ਪੰਜਾਬ ਯੂਨੀਵਰਸਿਟੀ 'ਚ ਜੋ ਸੰਘਰਸ਼ ਵਿਦਿਆਰਥੀਆਂ ਵੱਲੋਂ ਵਿੱਢਿਆ ਗਿਆ ਸੀ, ਤਾਂ ਅੱਜ ਉਸ ਨੂੰ ਜਿੱਤ ਹਾਸਲ ਹੋਈ ਹੈ। ਤਾਂ ਦੱਸ ਦਈਏ ਕਿ ਕੇਂਦਰ ਸਰਕਾਰ ਵੱਲੋਂ ਇੱਕ ਨਵੰਬਰ ਨੂੰ ਜੋ ਸਿੰਡੀਕੇਟ ਤੇ Senate ਨੂੰ ਲੈ ਕੇ ਫੈਸਲਾ ਲਿਆ ਗਿਆ ਸੀ ਜਾਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਸੀ, ਤਾਂ ਉਹ ਫੈਸਲਾ ਹੁਣ ਕੇਂਦਰ ਸਰਕਾਰ ਵੱਲੋਂ ਸੰਘਰਸ਼ ਤੋਂ ਬਾਅਦ ਵਾਪਸ ਲੈ ਲਿਆ ਗਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਵਿਦਿਆਰਥੀਆਂ ਦਾ ਸੰਘਰਸ਼ ਹੈ ਜਿਹੜਾ ਉਹ ਰੰਗ ਲੈ ਕੇ ਆਇਆ ਤੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਜੋ ਸਿੰਡੀਕੇਟ ਨੂੰ ਲੈ ਕੇ ਅਤੇ Senate ਨੂੰ ਲੈ ਕੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਸੀ ਕੇਂਦਰ ਸਰਕਾਰ ਵੱਲੋਂ, ਤਾਂ ਉਸ ਨੂੰ ਲੈ ਕੇ ਹੁਣ ਜਿਹੜਾ ਕੇਂਦਰ ਸਰਕਾਰ ਨੇ ਯੂ ਟਰਨ ਲਿਆ ਤੇ ਵਿਦਿਆਰਥੀਆਂ ਦੀ ਵੱਡੀ ਜਿੱਤ ਹੋਈ ਹੈ। ਤਾਂ ਦੱਸ ਦਈਏ ਕਿ ਪੰਜਾਬ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਜਾਂ ਕਹਿ ਸਕਦੇ ਹੋ ਕਿ ਰਾਜਨੀਤਿਕ ਪਾਰਟੀਆਂ ਨੇ, ਤਾਂ ਉਹਨਾਂ ਵੱਲੋਂ ਵੱਡੇ ਪੱਧਰ ਤੇ ਇਸ ਨੋਟੀਫਿਕੇਸ਼ਨ ਦਾ ਵਿਰੋਧ ਕੀਤਾ ਗਿਆ ਸੀ। ਜੇਕਰ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਵੱਡੇ ਪੱਧਰ ਤੇ ਇਸ ਦਾ ਵਿਰੋਧ ਕਰਦੇ ਆ ਕੇਂਦਰ ਨੂੰ ਕਿਹਾ, ਜਿਹੜੀ ਅਪੀਲ ਕੀਤੀ ਗਈ ਸੀ ਕਿ ਇਸ ਨੋਟੀਫਿਕੇਸ਼ਨ ਨੂੰ ਵਾਪਸ ਲਿਆ ਜਾਵੇ ਅਤੇ ਜੋ ਪੰਜਾਬ ਦਾ ਹੱਕ ਹੈ ਉਹ ਪੰਜਾਬ ਕੋਲ ਰਹਿਣਾ ਚਾਹੀਦਾ। ਤਾਂ ਅਜਿਹੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਜਿਹੜੇ ਆ ਉਹ ਯੂਨੀਵਰਸਿਟੀ ਵਿੱਚ ਪ੍ਰਦਰਸ਼ਨ ਵਿੱਚ ਵੀ ਪਹੁੰਚੇ ਸੀ। ਬੰਟੀ ਰੋਮਾਣਾ ਪ੍ਰਦਰਸ਼ਨ ਵਿੱਚ ਸ਼ਾਮਲ ਹੋਏ ਅਤੇ ਕੇਂਦਰ ਸਰਕਾਰ ਦੇ ਇਸ ਫੈਸਲੇ ਦੀ ਕੜੀ ਨਿੰਦਾ ਉਹਨਾਂ ਵੱਲੋਂ ਕੀਤੀ ਗਈ ਸੀ। ਤਾਂ ਇਸ ਸੰਬੰਧੀ ਜਿਹੜੀ ਆ ਵੱਖ-ਵੱਖ ਤਰੀਕੇ ਨਾਲ ਇਸ ਦਾ ਜਿਹੜਾ ਵਿਰੋਧ ਹੁੰਦਾ ਰਿਹਾ, ਤਾਂ ਆਖਰਕਾਰ ਉਹ ਸਮਾਂ ਆਇਆ ਕਿ ਕੇਂਦਰ ਸਰਕਾਰ ਨੂੰ ਝੁਕਣਾ ਪਿਆ। ਤਾਂ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨਾਲ ਗੱਲਬਾਤ ਕਰਦੇ ਆ ਕਿ ਕਿਵੇਂ ਦੇਖਦੇ ਨੇ ਉਹ ਇਸ ਫੈਸਲੇ ਨੂੰ। ਤਾਂ ਕਲੇਰ ਸਾਹਿਬ, ਕਿਵੇਂ ਦੇਖਦੇ ਹੋ ਕਿ ਕੇਂਦਰ ਸਰਕਾਰ ਨੇ ਅੱਜ ਫੈਸਲਾ ਵਾਪਸ ਲਿਆ? ਜੇਕਰ ਦੇਖਿਆ ਜਾਵੇ ਤਾਂ ਅਜਿਹਾ ਫੈਸਲਾ ਲਿਆ ਹੀ ਕਿਉਂ ਜਾਂਦਾ ਹੈ ਕਿ ਪੰਜਾਬ ਨੂੰ ਬਾਰ-ਬਾਰ ਸੰਘਰਸ਼ ਕਰਨਾ ਪਵੇ? ਜੀ।
ਦੇਖੋ, ਕੇਂਦਰ ਸਰਕਾਰ ਦਾ ਜਿਹੜਾ ਫੈਸਲਾ ਸੀ Senate ਨੂੰ ਰੱਦ ਕਰਨ ਸੰਬੰਧੀ, ਇਹ ਸਿਧਾਂਤਕ ਤੌਰ ਤੇ, ਸੰਵਿਧਾਨਕ ਤੌਰ ਤੇ, ਦੋਨੋਂ ਤੌਰ ਤੇ ਗਲਤ ਫੈਸਲਾ ਸੀ ਕਿਉਂਕਿ ਪੰਜਾਬ ਯੂਨੀਵਰਸਿਟੀ ਕੱਲੀ ਇੱਕ ਯੂਨੀਵਰਸਿਟੀ ਨਹੀਂ, ਇਹ ਇੰਟਰ ਸਟੇਟ ਬਾਡੀ ਕਾਰਪੋਰੇਟ ਹੈ ਜਿਹੜਾ ਸਾਡਾ ਰੀਆਰਗੇਨਾਈਜੇਸ਼ਨ ਐਕਟ ਹੈ ਉੱਨੀ ਸੌ ਛਿਆਹਠ ਦਾ, ਉਹਦੇ ਮੁਤਾਬਕ ਉਹਦਾ ਸੈਕਸ਼ਨ ਬਹੱਤਰ ਹੈ, ਇਹਦੇ 'ਚ ਕੋਈ ਵੀ ਅਗਰ ਤਰਮੀਮ ਕਰਨੀ ਹੈ ਤਾਂ ਦੇਸ਼ ਦੀ ਪਾਰਲੀਮੈਂਟ ਕਰ ਸਕਦੀ ਹੈ।
ਜੀ, ਜੀ।
ਕਿਸੇ ਵੀ ਸਰਕਾਰ ਕੋਲੇ ਜਾਂ ਜਿੱਦਾਂ ਇਹ ਨੋਟੀਫਿਕੇਸ਼ਨ ਭਾਰਤ ਸਰਕਾਰ ਦਾ ਜਿਹੜਾ ਐਜੂਕੇਸ਼ਨ ਡਿਪਾਰਟਮੈਂਟ ਹੈ ਉਹਦੇ ਵੱਲੋਂ ਜਾਰੀ ਕੀਤਾ ਗਿਆ ਸੀ, ਜਿਹੜਾ ਕਿ ਲੀਗਲੀ ਸਹੀ ਨਹੀਂ ਸੀ। ਸੋ ਪੰਜਾਬ ਦੇ ਨਾਲ ਇਹ ਜਿਹੜਾ ਉਹ ਪੰਜਾਬ ਦੇ ਹੱਕਾਂ ਤੇ ਲਗਾਤਾਰ ਡਾਕਾ ਹੈ, ਤਾਂ ਇਹ ਫੈਡਰਲ ਸਟਰਕਚਰ ਦੇ ਉੱਤੇ ਇਹ ਚੋਟ ਇਸ ਫੈਸਲੇ ਨੇ ਕੀਤੀ ਸੀ। ਚੰਗੀ ਗੱਲ ਹੈ ਅਗਰ ਕੇਂਦਰ ਸਰਕਾਰ ਨੇ ਇਹਨੂੰ ਪੁਨਰ ਵਿਚਾਰ ਕਰਕੇ ਆਪਣੀ ਗਲਤੀ ਮੰਨਦੇ ਹੋਏ ਇਹ ਫੈਸਲਾ ਵਾਪਸ ਲਿਆ, ਕਿਉਂਕਿ ਲਗਾਤਾਰ ਪੰਜਾਬ ਦੇ ਨਾਲ ਐਸਾ ਵਤੀਰਾ ਜਿਹੜਾ ਉਹ ਬੇਵਿਸ਼ਵਾਸੀ ਪੈਦਾ ਕਰ ਰਿਹਾ, ਕਿਉਂਕਿ ਜਿਸ ਤਰੀਕੇ ਬੀਬੀਐਮਬੀ ਚੋਂ ਪੰਜਾਬ ਦੀ ਨੁਮਾਇੰਦਗੀ ਖਤਮ ਹੋਈ, ਸਿਡਕੋ ਚੋਂ ਪੰਜਾਬ ਦੀ ਨੁਮਾਇੰਦਗੀ ਖਤਮ ਹੋਈ, ਬੀਐਸਐਫ ਪੰਜਾਹ ਕਿਲੋਮੀਟਰ ਪੰਜਾਬ ਦੇ ਅੰਦਰ ਆਈ, ਔਰ ਇਹ ਸਾਰਾ ਕੁਝ ਜਿਹੜੇ ਸਾਡੇ ਆਪਦੀ ਸਰਕਾਰ ਹੈ, ਮੁੱਖ ਮੰਤਰੀ ਭਗਵੰਤ ਮਾਨ ਹੈ, ਇਹ ਪਰਦੇ ਦੇ ਪਿੱਛੇ ਰਹਿ ਕੇ ਉਹਨਾਂ ਦੀ ਸਹਿਮਤੀਆਂ ਦੇ ਨਾਲ ਹੋ ਰਿਹਾ ਸਾਰਾ ਕੁਝ।
ਤਾਂ ਇਸ ਸੰਘਰਸ਼ ਜੀ
ਜਿਹੜੀ ਨਾਰਥ ਜ਼ੋਨ ਦੀ ਮੀਟਿੰਗ ਸੀ, ਉਹਦੇ 'ਚ ਭਗਵੰਤ ਮਾਨ ਸਾਹਿਬ ਨੇ ਖੁਦ ਇਹ ਸਹਿਮਤੀ ਦਿੱਤੀ ਹੈ ਕਿ ਹਾਂ, ਰੀਆਰਗੇਨਾਈਜੇਸ਼ਨ ਐਕਟ ਉੱਨੀ ਸੌ ਛਿਆਹਠ ਤੋਂ ਲੈ ਕੇ ਬਾਕੀ ਸਾਰੀਆਂ ਚੀਜ਼ਾਂ ਰੀਨੈਗੋਸ਼ੀਏਟ ਹੋਣੀਆਂ ਚਾਹੀਦੀਆਂ ਨੇ, ਪੰਜਾਬ ਦੇ ਪਾਣੀ ਰੀਨੈਗੋਸ਼ੀਏਟ ਹੋਣੇ ਚਾਹੀਦੇ ਨੇ।
ਹੂੰ
ਜਦਕਿ ਪੰਜਾਬ ਦੇ ਮੁੱਖ ਮੰਤਰੀ ਇਹ ਭੁੱਲ ਗਏ ਕਿ ਇਹ ਚੀਜ਼ਾਂ ਇਸ ਤਰੀਕੇ ਰੀਨੈਗੋਸ਼ੀਏਟ ਨਹੀਂ ਹੋ ਸਕਦੀਆਂ, ਨਾ ਪੰਜਾਬ ਕੋਲੇ ਪਾਣੀ ਹੈ, ਨਾ ਪੰਜਾਬ ਰਾਜਧਾਨੀ 'ਚ ਕਿਸੇ ਨੂੰ ਜਗ੍ਹਾ ਦੇ ਸਕਦਾ। ਪਰ ਸਾਡੇ ਮੁੱਖ ਮੰਤਰੀ ਪਤਾ ਨਹੀਂ ਕਿਉਂ, ਕਿਸ ਦਬਾਅ ਹੇਠ ਪੰਜਾਬ ਦੇ ਸਾਰੇ ਹੱਕ ਲਗਾਤਾਰ ਸਰੈਂਡਰ ਕਰਦੇ ਜਾ ਰਹੇ ਨੇ ਕੇਂਦਰ ਅੱਗੇ।
ਕਲੇਰ ਸਾਹਿਬ, ਕਿਵੇਂ ਦੇਖਦੇ ਹੋ ਕਿ ਕੇਜਰੀਵਾਲ ਦੇ ਉੱਤੇ ਜੇਕਰ ਕੋਈ ਐਕਸ਼ਨ ਹੁੰਦਾ ਤਾਂ ਨਾਲ ਦੀ ਨਾਲ ਆਪ ਦੇ ਸਮੂਹ ਲੀਡਰ ਦਿੱਲੀ ਜਾ ਕੇ ਧਰਨਾ ਲਗਾ ਸਕਦੇ ਆ, ਪਰ ਪੰਜਾਬ ਦੇ ਰਾਜਧਾਨੀ ਵਿੱਚ ਪੰਜਾਬ ਯੂਨੀਵਰਸਿਟੀ ਤੇ ਵੱਡਾ ਐਕਸ਼ਨ ਹੋਇਆ ਕੇਂਦਰ ਵੱਲੋਂ, ਉਸ ਦੇ ਵਿਰੁੱਧ ਵਿੱਚ ਕੋਈ ਪ੍ਰਦਰਸ਼ਨ ਜਿਹੜਾ ਨਜ਼ਰ ਨਹੀਂ ਆਇਆ, ਸਿਰਫ ਇਹ ਬਿਆਨ ਤੋਂ ਬਾਅਦ ਕਿ ਅਸੀਂ ਕੋਰਟ ਜਾਵਾਂਗੇ। ਕਿਵੇਂ ਦੇਖਦੇ ਹੋ ਇਸ ਸਭ ਨੂੰ?
ਦੇਖੋ, ਮੈਂ ਤਾਂ ਪਹਿਲਾਂ ਹੀ ਕਹਿ ਚੁੱਕਿਆ ਕਿ ਇਹਨਾਂ ਦੀ ਮਿਲੀ ਭੁਗਤ ਹੈ, ਪਰਦੇ ਦੇ ਪਿੱਛੇ ਭਗਵੰਤ ਮਾਨ ਆਪ ਖੜੇ ਨੇ।
ਹੂੰ
ਔਰ ਇਹ ਸਾਰੀ ਜਿਹੜੀ ਰਾਜਨੀਤੀ ਹੈ, ਇਹ ਦਬਾਅ ਦੀ ਰਾਜਨੀਤੀ ਹੈ, ਕਿਉਂਕਿ ਐਕਸਾਈਜ਼ ਘੋਟਾਲਾ ਜਿਹੜਾ ਦਿੱਲੀ ਦੇ ਵਿੱਚ, ਜਿਹ 'ਚ ਕੇਜਰੀਵਾਲ ਜੇਲ੍ਹ ਗਏ ਨੇ, ਮੈਨੂੰ ਮਨੀਸ਼ ਸਿਸੋਦੀਆ ਗਏ ਨੇ, ਸਤਪਾਲ ਜਿਹੜੇ ਉਹ ਕਿਹੜੇ ਸਤਿੰਦਰ ਸੌਰੀ ਸਤਿੰਦਰ ਜੈਨ ਹੈ ਜਿਹੜੇ ਉਹ ਗਏ ਨੇ, ਉਹੀ ਘੋਟਾਲਾ ਪੰਜਾਬ ਦੇ ਵਿੱਚ ਹੈ।
ਹੂੰ ਹੂੰ
ਫਿਰ ਬਾਰਾਂ ਹਜ਼ਾਰ ਕਰੋੜ ਜਿਹੜਾ ਆਪਦਾ ਦਾ ਪੈਸਾ ਖਾ ਕੇ ਉਹ ਘੁਟਾਲਾ।
ਹੂੰ
ਸੋ ਵੱਡੇ ਵੱਡੇ ਘੁਟਾਲੇ ਕਰਨ ਵਾਲੇ ਜਿਹੜੇ ਲੋਕ ਨੇ, ਇਹ ਕੇਂਦਰ ਅੱਗੇ ਬਿਲਕੁਲ ਪੰਜਾਬ ਦੇ ਹੱਕ ਤੇ ਹਕੂਕ ਸਰੈਂਡਰ ਕਰ ਰਹੇ ਨੇ।
ਹੂੰ
ਔਰ ਜੇ ਮੈਂ ਪੰਜਾਬ ਦੇ ਪਾਣੀਆਂ ਦੀ ਗੱਲ ਕਰਾਂ, ਉੱਥੇ ਵੀ ਤਾਂ ਭਗਵੰਤ ਮਾਨ ਨੇ ਸਰੈਂਡਰ ਹੀ ਕੀਤਾ।
ਹੂੰ
ਇੱਕ ਪਾਸੇ ਜਾ ਕੇ ਬੀਬੀਐਮਬੀ ਤੇ ਕਹਿੰਦੇ ਜੀ ਅਸੀਂ ਤਾਲਾ ਲਾ ਲਿਆ ਜੀ, ਅਸੀਂ ਸੜਕਾਂ ਤੇ ਬਹਿ ਗਏ, ਤੇ ਪਾਣੀ ਕੀ ਸੜਕਾਂ ਤੋਂ ਜਾਣਾ ਸੀ?
ਹੂੰ
ਪਾਣੀ ਤਾਂ ਲਗਾਤਾਰ ਹਰਿਆਣੇ ਨੂੰ ਜਾਂਦਾ ਰਿਹਾ।
ਹੂੰ
ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਇੱਕ ਕਰਕੇ ਪੰਜਾਬ ਦੇ ਸਾਰੇ ਹੱਕ ਸਰੈਂਡਰ ਕੀਤੇ।
ਹੂੰ
ਪਿਛਲੇ ਦਿਨੀ ਵੀ ਪੰਜਾਬ ਨੇ ਦੇਖਿਆ, ਪੰਜਾਬ ਨੂੰ ਮਾਯੂਸੀ ਹੋਈ ਕਿ ਜੀ ਪੰਜਾਬ ਦੇ ਮੁੱਖ ਮੰਤਰੀ ਜਦੋਂ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਦੀ ਜ਼ਮੀਨ ਦੇਣ ਦੀ ਚੰਡੀਗੜ੍ਹ 'ਚ ਗੱਲ ਹੋਈ, ਪੰਜਾਬ ਦੇ ਮੁੱਖ ਮੰਤਰੀ ਨੇ ਵੀ ਉੱਠ ਕੇ ਬਿਆਨ ਦਿੱਤਾ, ਕਹਿੰਦੇ ਜੀ ਸਾਨੂੰ ਵੀ ਚੰਡੀਗੜ੍ਹ 'ਚ ਫਿਰ ਵੱਖਰੀ ਵਿਧਾਨ ਸਭਾ ਤੇ ਹਾਈ ਕੋਰਟ ਲਈ ਜ਼ਮੀਨ ਦਿਓ।
ਹੂੰ ਹੂੰ ਜੀ।
ਦੱਸੋ, ਜਿਹੜੇ ਮੁੱਖ ਮੰਤਰੀ ਦਾ ਇਹੀ ਕਨਸੈਪਟ ਕਲੀਅਰ ਨਹੀਂ ਕਿ ਜਿਹੜਾ ਪੰਜਾਬ ਚੰਡੀਗੜ੍ਹ ਆ ਉਹ ਪੰਜਾਬ ਦਾ ਹੈ, ਵਿਧਾਨ ਸਭਾ ਵੀ ਪੰਜਾਬ ਦੀ ਹੈ, ਹਾਈ ਕੋਰਟ ਵੀ ਪੰਜਾਬ ਦੀ ਹੈ, ਉਹ ਮੁੱਖ ਮੰਤਰੀ ਤੁਸੀਂ ਤਵੱਕੋ ਕੀ ਰੱਖ ਸਕਦੇ ਹੋ?
ਹੂੰ
ਇਹ ਪੰਜਾਬ ਦੀ ਪਹਿਲੀ ਐਸੀ ਸਰਕਾਰ ਹੈ ਜਿਹਨੇ ਪੰਜਾਬ ਨੂੰ ਨਾਲੇ ਤਾਂ ਫਾਈਨੈਂਸ਼ੀਅਲੀ ਬਹੁਤ ਪਿੱਛੇ ਧੱਕਤਾ ਹੈ, ਕਰਜ਼ਾ ਪੰਜਾਬ ਦੇ ਸਿਰ ਤੇ ਚੜਾਤਾ ਹੈ, ਲਾਅ ਐਂਡ ਆਰਡਰ ਪੂਰੇ ਸਰਕਾਰ ਦੇ ਹੱਥਾਂ ਤੋਂ ਬਾਹਰ, ਆਏ ਦਿਨ ਗੈਂਗਸਟਰ ਖਿਡਾਰੀਆਂ ਦੇ, ਵਪਾਰੀਆਂ ਦੇ, ਨਾਮਵਰ ਸਿੰਗਰਾਂ ਦੇ ਉਰੇ ਕਤਲ ਹੋ ਰਹੇ ਨੇ, ਤੇ ਹੋਰ ਵੀ ਪੰਜਾਬ ਦੇ ਵਿੱਚ ਜਿਹੜੀ ਦਿੱਲੀ ਦੀ ਮਨਮਾਨੀ ਚੱਲ ਰਹੀ ਹੈ।
ਜੀ ਜੀ ਹੂੰ
ਸੋ ਸਾਰਾ ਪੰਜਾਬ ਲੁੱਟ ਖਸੁੱਟ ਕਰਕੇ ਇਹਨਾਂ ਨੇ ਕੇਜਰੀਵਾਲ ਦੀ ਰਾਜਨੀਤੀ ਚਮਕਾਈ ਹੈ। ਪੰਜਾਬ ਦੇ ਸਾਰੇ ਹੱਕ ਇਹਨਾਂ ਨੇ ਬਿਲਕੁਲ ਦਿੱਲੀ ਅੱਗੇ ਕੰਪਰੋਮਾਈਜ਼ ਕਰਕੇ ਰੱਖ ਦਿੱਤੇ ਨੇ, ਚਾਹੇ ਉਹ ਕੇਜਰੀਵਾਲ ਹੋਵੇ ਚਾਹੇ ਕੇਂਦਰ ਦੀ ਸਰਕਾਰ ਹੋਵੇ।
ਜੀ ਕਲੇਰ ਸਾਹਿਬ, ਇੱਕ ਦਰਸ਼ਕਾਂ ਨੂੰ ਇਹ ਜ਼ਰੂਰ ਸਮਝਾ ਦਿਓ ਕਿ ਇਹ ਨੋਟੀਫਿਕੇਸ਼ਨ ਨਾਲ ਕੀ ਫਰਕ ਪੈਣਾ ਸੀ, ਪੰਜਾਬ ਯੂਨੀਵਰਸਿਟੀ ਕਿਵੇਂ ਜਿਹੜਾ ਪੰਜਾਬ ਦੇ ਹਿੱਸੇ ਚੋਂ ਚਲੀ ਗਈ ਸੀ? ਜੀ
ਦੇਖੋ, ਜਿਹੜੀ Senate ਦੀ Senate ਹੈ ਪੰਜਾਬ ਯੂਨੀਵਰਸਿਟੀ ਦੀ, ਉਹ ਜਿੰਨੇ ਮੇਜਰ ਪਾਲਿਸੀ ਡਿਸੀਜਨ ਨੇ, ਚਾਹੇ ਫਾਈਨੈਂਸ਼ੀਅਲ ਕਿ ਪੈਸਾ ਕਿੱਥੇ ਖਰਚਣਾ, ਕੀ ਕਰਨਾ, ਚਾਹੇ ਐਡਮਿਨਿਸਟ੍ਰੇਟਿਵ, ਇਹ ਸਾਰਾ ਕੁਝ Senate ਦੇ ਵਿੱਚ ਡਿਸਾਈਡ ਹੁੰਦਾ ਹੈ।
ਜੀ, ਜੀ।
ਔਰ ਪਿਛਲੇ ਸਾਲ ਤੋਂ ਤੁਸੀਂ ਲਾ ਲਓ ਵੀ ਇਕੱਤੀ ਅਕਤੂਬਰ ਦੋ ਹਜ਼ਾਰ ਚੌਵੀ ਤੋਂ ਬਾਅਦ Senate ਦੀ ਚੋਣ ਨਹੀਂ ਹੋਈ ਸੀ, ਇੱਕ ਸਾਲ ਤੋਂ Senate ਕੰਮ ਨਹੀਂ ਕਰ ਰਹੀ ਸੀ।
ਹੂੰ ਹੂੰ
ਸੋ ਇਸ ਤਰੀਕੇ Senate ਦਾ ਉੱਥੋਂ ਖਤਮ ਕਰਨਾ, ਇਹ ਸਿੱਧਾ ਸਿੱਧਾ ਜਿਹੜੇ ਸਾਡੇ ਉੱਥੇ ਵਿਦਿਆਰਥੀ ਨੇ ਉਹਨਾਂ ਦੀ ਆਵਾਜ਼ ਨੂੰ ਬੰਦ ਕਰਨਾ, ਜਿਹੜੇ ਸਾਡੇ ਟੀਚਰ ਨੇ ਉਹਨਾਂ ਦੀ ਆਵਾਜ਼ ਨੂੰ ਬੰਦ ਕਰਨਾ, ਜਿਹੜੇ ਉੱਥੋਂ ਪਾਸ ਆਊਟ ਹੋ ਗਏ ਅਲਮਨੀ ਨੇ ਉਹਨਾਂ ਦੀ ਆਵਾਜ਼ ਨੂੰ ਬੰਦ ਕਰਨਾ।
ਹੂੰ ਹੂੰ
ਔਰ ਅਗਰ ਪੰਜਾਬ ਯੂਨੀਵਰਸਿਟੀ ਇਸ ਤਰੀਕੇ ਦੇ ਨਾਲ ਸਿੱਧੀ ਕੇਂਦਰ ਦੀ ਮਨਮਾਨੀ ਹੇਠ ਜਾ ਰਹੀ ਹੈ, ਤਾਂ ਕਿਤੇ ਨਾ ਕਿਤੇ ਫਿਰ ਚੰਡੀਗੜ੍ਹ ਦੇ ਉੱਤੇ ਜਿਹੜਾ ਪੰਜਾਬ ਦਾ ਹੱਕ ਹੈ, ਇਹ ਉਹਨੂੰ ਖਤਮ ਕੀਤਾ ਜਾ ਰਿਹਾ ਹੈ।
ਹੂੰ ਜੀ।
ਕਿਉਂਕਿ ਇਕੱਲੀ ਯੂਨੀਵਰਸਿਟੀ ਦੀ ਗੱਲ ਨਹੀਂ, ਇਹ ਲਗਾਤਾਰ ਉਸ ਪਾਸੇ ਨੂੰ ਕਦਮ ਰੱਖਿਆ ਜਾ ਰਿਹਾ। ਜਿੱਦਾਂ ਪਹਿਲਾਂ ਚੰਡੀਗੜ੍ਹ 'ਚ ਚੀਫ ਸੈਕਟਰੀ ਲਾਉਣ ਦੀ ਮੂਵ ਚੱਲੀ, ਉਹਦਾ ਸ਼੍ਰੋਮਣੀ ਅਕਾਲੀ ਦਲ ਨੇ ਵਿਰੋਧ ਕੀਤਾ, ਉਹ ਫੈਸਲਾ ਵਾਪਸ ਲਿਆ।
ਹੂੰ
ਸੋ ਲਗਾਤਾਰ ਇਹ ਜਿਹੜੀ ਟੈਂਪਰੇਰੀ ਯੂਟੀ ਹੈ, ਮਤਲਬ ਇਹ ਹਰਿਆਣੇ ਨੂੰ ਸਿਰਫ ਉਦੋਂ ਤੱਕ ਵਰਤਣ ਲਈ ਇਹ ਰਾਜਧਾਨੀ ਹੈ ਜਦ ਤੱਕ ਹਰਿਆਣਾ ਆਪਣੀ ਰਾਜਧਾਨੀ ਨਹੀਂ ਬਣਾ ਲੈਂਦਾ। ਸੋ ਇਹ ਹੁਣ ਉਹਨੂੰ ਪਰਮਾਨੈਂਟ ਯੂਟੀ ਬਣਾਉਣ ਵਾਲੇ ਪਾਸੇ ਨੂੰ ਇਹ ਜਿਹੜੀਆਂ ਕਦਮ ਨੇ ਉਹ ਵੱਧ ਰਹੇ ਨੇ, ਜਿਹਦਾ ਸ਼੍ਰੋਮਣੀ ਅਕਾਲੀ ਦਲ ਵਿਰੋਧ ਕਰਦਾ, ਕਿਉਂਕਿ ਚੰਡੀਗੜ੍ਹ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ ਬਣਿਆ, ਇਹ ਸਿਰਫ ਪੰਜਾਬ ਦਾ।
ਜੀ, ਹੂੰ
ਸੋ ਇਹ ਕੱਲਾ ਇਹ ਫੈਸਲਾ ਕੱਲਾ ਯੂਨੀਵਰਸਿਟੀ ਦਾ ਨਹੀਂ ਸੀ, ਇਹ ਸਾਰੇ ਪੰਜਾਬ ਦਾ ਚੰਡੀਗੜ੍ਹ ਉੱਤੇ ਹੱਕ, ਇਹ ਉਹਦੇ ਨਾਲ ਜੁੜਿਆ ਹੋਇਆ ਫੈਸਲਾ। ਪਰ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹੂੰਗਾ ਕਿ ਇਹ ਅੱਜ ਫਸਟ ਟਾਈਮ ਨਹੀਂ ਹੋਇਆ।
ਹੂੰ
ਇਸ ਤੋਂ ਪਹਿਲਾਂ ਤੁਹਾਨੂੰ ਯਾਦ ਹੋਵੇ ਜਦੋਂ ਹਰਿਆਣੇ 'ਚ ਹੁੱਡਾ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਉਦੋਂ ਰੀਆਰਗੇਨਾਈਜੇਸ਼ਨ ਐਕਟ ਨੂੰ ਜੇ ਕਿਸੇ ਨੇ ਸਭ ਤੋਂ ਵੱਡੀ ਢਾਹ ਲਾਈ, ਸਭ ਤੋਂ ਵੱਡੀ ਸੱਟ ਮਾਰੀ, ਉਹ ਕਾਂਗਰਸ ਦੀ ਸਰਕਾਰ ਨੇ ਮਾਰੀ।
ਹੂੰ ਹੂੰ
ਉਸ ਸਮੇਂ ਤਾਂ ਲੱਗਦਾ ਸੀ ਜੀ ਅਸੀਂ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜ ਰਹੇ ਹਾਂ ਜੀ, ਇਹ ਸਾਨੂੰ ਕੀ ਮਤਲਬ।
ਹੂੰ
ਉਦੋਂ ਸ਼੍ਰੋਮਣੀ ਅਕਾਲੀ ਦਲ ਹੋਵੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਘਰੇ ਅੱਗ ਲਾ ਕੇ ਉਹ ਇਹਨਾਂ ਨੂੰ ਬਸੰਤਰ ਲੱਗਦੀ ਸੀ।
ਹੂੰ ਜੀ।
ਹੁਣ ਉਹ ਅੱਗ ਫੈਲਦੀ ਫੈਲਦੀ ਪੰਜਾਬ ਦੇ ਹੱਕਾਂ ਨੂੰ ਪੈ ਗਈ। ਹੁਣ ਇਹ ਕਹਿੰਦੇ ਨੇ ਜੀ ਅਸੀਂ ਲੜਾਈ ਲੜ ਰਹੇ ਹਾਂ।
ਜੀ ਜੀ
ਨਹੀਂ, ਇੰਟਰ ਸਟੇਟ ਬਾਡੀ ਕਾਰਪੋਰੇਟ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਜਿੱਥੇ ਕਾਂਗਰਸ ਨੇ ਇਹ ਐਫੀਡੇਵਿਟ ਦਿੱਤਾ ਕਿ ਅਸੀਂ ਤਾਂ ਮੰਨਦੇ ਨਹੀਂ ਰੀਆਰਗੇਨਾਈਜੇਸ਼ਨ ਐਕਟ ਨੂੰ।
ਹੂੰ
ਉਹ ਚੀਜ਼ਾਂ ਵੱਧਦੇ ਵੱਧਦੇ ਅੱਜ ਪੰਜਾਬ ਦੇ ਹੱਕਾਂ ਤੇ ਕਿੰਨੇ ਵੱਡੇ ਕੁਹਾੜੇ ਵੱਜ ਰਹੇ ਨੇ, ਉਹਦੀ ਜਵਾਬਦੇਹ ਕਾਂਗਰਸ ਵੀ ਹੈ।
ਜੀ।
ਸੋ ਕਾਂਗਰਸ, aam aadmi party ਤੇ ਕੇਂਦਰ ਦੀ ਸਰਕਾਰ ਇਹ ਬਰਾਬਰ ਦੀਆਂ ਜ਼ਿੰਮੇਵਾਰ ਨੇ ਅਗਰ ਪੰਜਾਬ ਦੇ ਹੱਕਾਂ ਨੂੰ ਅੱਜ ਇਸ ਤਰੀਕੇ ਖੋਰਾ ਲਾਇਆ ਜਾ ਰਿਹਾ।
ਜੀ, ਬਹੁਤ ਬਹੁਤ ਧੰਨਵਾਦ। ਤਾਂ ਤੁਸੀਂ ਸੁਣਿਆ ਕਿ ਕਿਸ ਤਰੀਕੇ ਨਾਲ ਇਹ ਜਿਹੜਾ ਫੈਸਲਾ ਉਹ ਵਾਪਸ ਹੋਇਆ ਹੈ ਤੇ ਸੰਘਰਸ਼ ਹੈ ਜਿਹੜਾ ਉਹ ਵਿਦਿਆਰਥੀਆਂ ਨੇ ਕੀਤਾ ਸੀ। ਤਾਂ ਵਿਦਿਆਰਥੀਆਂ ਦਾ ਸੰਘਰਸ਼ ਅੱਜ ਰੰਗ ਲੈ ਕੇ ਆਇਆ ਕਿ ਜੋ ਕੇਂਦਰ ਸਰਕਾਰ ਨੇ Senate ਦਾ ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ ਉਹ ਅੱਜ ਵਾਪਸ ਲਿਆ ਗਿਆ। ਤਾਂ ਦੱਸ ਦਈਏ ਕਿ ਕੇਂਦਰ ਸਰਕਾਰ ਨੇ Senate ਅਤੇ ਸਿੰਡੀਕੇਟ ਦੋਵਾਂ ਨੂੰ ਭੰਗ ਕਰ ਨਵਾਂ ਸਿਸਟਮ ਲਾਗੂ ਕਰ ਦਿੱਤਾ ਸੀ। ਕੇਂਦਰ ਸਰਕਾਰ ਨੇ ਉਨਾਹਠ ਸਾਲ ਪੁਰਾਣੀ Senate ਅਤੇ ਸਿੰਡੀਕੇਟ ਨੂੰ ਭੰਗ ਕਰਨ ਲਈ ਨੋਟੀਫਿਕੇਸ਼ਨ ਇੱਕ ਨਵੰਬਰ ਨੂੰ ਜਾਰੀ ਕੀਤਾ ਸੀ। ਇੱਕ ਨਵੰਬਰ ਵੀਹ ਸੌ ਪੱਚੀ ਨੂੰ ਇਹ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ।
ਜਿਸ ਨੂੰ ਹੁਣ ਰੱਦ ਕੀਤਾ ਗਿਆ। ਪੁਰਾਣੇ ਨੋਟੀਫਿਕੇਸ਼ਨ ਮੁਤਾਬਕ ਸਿੰਡੀਕੇਟ ਦੀ ਚੋਣ ਹੋਣੀ ਸੀ, ਬਲਕਿ ਮੈਂਬਰ ਜਿਹੜੇ ਆ ਨਾਮਜ਼ਦ ਕੀਤੇ ਜਾਣੇ ਸੀ। ਪਹਿਲਾਂ Senate ਹੀ ਚੁਣਦੀ ਸੀ ਸਿੰਡੀਕੇਟ ਦੇ ਮੈਂਬਰ, ਬਹੁਤੇ ਫੈਸਲੇ ਆ ਜਿਹੜੇ ਉਹ Senate ਜਰੀਏ ਹੀ ਜਰੀਏ ਹੀ ਪਾਸ ਕੀਤੇ ਜਾਂਦੇ ਸੀ। ਪੰਜਾਬ ਯੂਨੀਵਰਸਿਟੀ ਐਕਟ ਦੇ ਮੁਤਾਬਕ Senate ਯੂਨੀਵਰਸਿਟੀ ਦੀ ਸਰਵਉੱਚ ਅਥਾਰਟੀ ਹੈ। ਤਾਂ ਇਹ Senate ਹੈ ਜਿਹੜੀ ਸਾਰੇ ਫੈਸਲੇ ਲੈਂਦੀ ਹੈ ਕਿ ਜਿਹੜਾ ਯੂਨੀਵਰਸਿਟੀ ਵਿੱਚ ਫੰਡ ਹੈ ਉਹ ਕਿਸ ਤਰੀਕੇ ਨਾਲ ਲੱਗੇਗਾ, ਕਿੱਥੇ ਕਿੱਥੇ ਕਿਹੜਾ ਫੰਡ ਲੱਗੇਗਾ, ਵਿਦਿਆਰਥੀਆਂ ਨੂੰ ਕਿਹੜੀ ਸਹੂਲਤ ਹੈ ਜਿਹੜੀ ਉਹ ਦਿੱਤੀ ਜਾਵੇ, ਵਿਦਿਆਰਥੀਆਂ ਦੇ ਪੜ੍ਹਾਈ ਦੇ ਲਈ ਹੋਰ ਕੀ ਕਦਮ ਚੁੱਕਿਆ ਜਾਵੇ। ਤਾਂ ਇਹ ਜਿਹੜੇ ਫੈਸਲੇ ਆ ਉਹ Senate ਵੱਲੋਂ ਲਏ ਜਾਂਦੇ ਸੀ। ਪਰ ਕੇਂਦਰ ਸਰਕਾਰ ਨੇ ਇੱਕ ਨਵੰਬਰ ਵੀਹ ਸੌ ਪੱਚੀ ਨੂੰ ਜਦੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਜਾਂਦਾ ਜਿਹੜਾ Senate ਤੇ ਸਿੰਡੀਕੇਟ ਨੂੰ ਭੰਗ ਕਰਨ ਦੇ ਲਈ, ਤਾਂ ਉਸ ਤੋਂ ਬਾਅਦ ਵੱਡਾ ਵਿਵਾਦ ਉੱਠਦਾ ਹੈ ਅਤੇ ਕਾਫੀ ਰੋਸ ਹੈ ਜਿਹੜਾ ਉਹ ਵਿਦਿਆਰਥੀਆਂ ਵਿੱਚ ਦਿਖਦਾ। ਤੁਸੀਂ ਸ਼ਾਰਟ ਵਿੱਚ ਹੀ ਦੇਖ ਸਕਦੇ ਹੋ ਇਹਨਾਂ ਵਿੱਚ ਕਿਸ ਤਰੀਕੇ ਨਾਲ ਸੰਘਰਸ਼ ਹੈ ਜਿਹੜੇ ਵਿਦਿਆਰਥੀ ਕਰ ਰਹੇ ਨੇ, ਕਿ ਭਾਵੇਂ ਪੁਲਿਸ ਪ੍ਰਸ਼ਾਸਨ ਨੇ ਵੱਡਾ ਐਕਸ਼ਨ ਵੀ ਮੌਕੇ ਤੇ ਕੀਤਾ, ਕਾਫੀ ਕੁਝ ਜਿਹੜੇ ਆ ਧੱਕਾ ਮੁੱਕੀ ਦੀਆਂ ਤਸਵੀਰਾਂ ਤੱਕ ਸਾਹਮਣੇ ਆਈਆਂ, ਇਸ ਦੇ ਬਾਵਜੂਦ ਵੀ ਵਿਦਿਆਰਥੀ ਆ ਉਹ ਪਿੱਛੇ ਨਹੀਂ ਹਟੇ ਤੇ ਉਹਨਾਂ ਨੇ ਇੱਕੋ ਇੱਕੋ ਗੱਲ ਰੱਖੀ ਸੀ ਕਿ ਅਸੀਂ ਪੰਜਾਬ ਯੂਨੀਵਰਸਿਟੀ ਦਾ ਹੱਕ ਹੈ ਜਿਹੜਾ ਉਹ, ਖਾਸ ਕਰਕੇ ਪੰਜਾਬ ਦਾ ਹੱਕ ਹੈ ਜਿਹੜਾ ਉਹ ਕੇਂਦਰ ਦੇ ਹੱਥਾਂ ਵਿੱਚ ਨਹੀਂ ਜਾਣ ਦੇਵਾਂਗੇ। ਤਾਂ ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਵੱਡੇ ਪੱਧਰ ਤੇ ਇਸ ਸਾਰੇ ਜਿਹੜੇ ਆ ਨੋਟੀਫਿਕੇਸ਼ਨ ਦਾ ਉਹ ਵਿਰੋਧ ਕੀਤਾ ਗਿਆ ਤੇ ਆਵਾਜ਼ ਬੁਲੰਦ ਕੀਤੀ ਗਈ ਕਿ ਪੰਜਾਬ ਦਾ ਹੱਕ ਪੰਜਾਬ ਕੋਲ ਰਹਿਣਾ ਚਾਹੀਦਾ। ਤੇ ਅਜਿਹੇ ਵਿੱਚ ਜੇਕਰ ਦੇਖਿਆ ਜਾਵੇ ਕਿ ਲਗਾਤਾਰ ਪ੍ਰਦਰਸ਼ਨ ਹੁੰਦਾ ਹੈ ਤੇ ਇੱਕ ਨਵੰਬਰ ਨੂੰ ਨੋਟੀਫਿਕੇਸ਼ਨ ਜਾਰੀ ਕੀਤਾ ਜਾਂਦਾ ਹੈ। ਤੇ ਉੱਥੇ ਹੀ ਜੇਕਰ PTC News ਦੀ ਗੱਲ ਕਰੀਏ ਤਾਂ PTC News ਨੇ ਇਸ ਸਾਰੇ ਮਾਮਲੇ ਨੂੰ ਜਿਹੜਾ ਉਹ ਤੁਹਾਡੇ ਤੱਕ ਪਹੁੰਚਾਇਆ ਹੈ ਤੇ ਪੂਰੇ ਦੁਨੀਆ ਵਿੱਚ ਜਿਹੜਾ ਕਿ ਪੰਜਾਬ ਯੂਨੀਵਰਸਿਟੀ ਦਾ ਮਸਲਾ ਉਹ ਭਖਿਆ ਤੇ ਜਿਹੜਾ ਅੱਜ ਉਹ ਕਿਤੇ ਨਾ ਕਿਤੇ ਸਭ ਕੁਝ ਰਾਸ ਆਇਆ ਕਿ ਅੱਜ ਕੇਂਦਰ ਸਰਕਾਰ ਨੂੰ ਆਖਰਕਾਰ ਆਪਣਾ ਜਿਹੜਾ ਫੈਸਲਾ ਉਹ ਵਾਪਸ ਲੈਣਾ ਪਿਆ ਤੇ ਯੂ ਟਰਨ ਲੈਣਾ ਪਿਆ ਤੇ Senate ਤੇ ਸਿੰਡੀਕੇਟ ਭੰਗ ਕਰਨ ਦਾ ਜਿਹੜਾ ਨੋਟੀਫਿਕੇਸ਼ਨ ਆ ਉਸ ਨੂੰ ਰੱਦ ਕੀਤਾ ਗਿਆ। ਤਾਂ ਪੰਜਾਬ ਯੂਨੀਵਰਸਿਟੀ ਦਾ ਅੱਜ ਜਿਹੜਾ ਸੰਘਰਸ਼ ਹੈ ਜਿਹੜਾ ਵਿਦਿਆਰਥੀਆਂ ਵੱਲੋਂ ਵਿੱਢਿਆ ਗਿਆ ਸੀ, ਹਾਲਾਂਕਿ ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ ਵੀ ਪਹੁੰਚੀਆਂ ਸੀ ਤੇ ਜਿਹੜੇ ਆ ਪਾਸ ਆਊਟ ਹੋਏ ਵਿਦਿਆਰਥੀ ਨੇ ਉਹਨਾਂ ਵੱਲੋਂ ਵੱਡੇ ਪੱਧਰ ਤੇ ਜਿਹੜਾ ਹਿੱਸਾ ਇਸ ਸੰਘਰਸ਼ ਵਿੱਚ ਪਾਇਆ ਗਿਆ ਤੇ ਇਸ ਸੰਘਰਸ਼ ਨੂੰ ਅੱਜ ਆਖਰਕਾਰ ਉੱਥੋਂ ਤੱਕ ਲੈ ਕੇ ਆਏ ਅੱਜ ਕਿ ਉਹਨਾਂ ਨੂੰ ਜਿੱਤ ਪ੍ਰਾਪਤ ਹੋਈ ਆ ਵਿਦਿਆਰਥੀਆਂ ਨੂੰ, ਸੰਘਰਸ਼ਹੀਨ ਵਿਦਿਆਰਥੀਆਂ ਨੂੰ, ਜੇ ਜੋ ਕੇਂਦਰ ਨੂੰ ਇਹਨਾਂ ਵਿਦਿਆਰਥੀਆਂ ਦੇ ਸੰਘਰਸ਼ ਅੱਗੇ ਝੁਕਣਾ ਪਿਆ ਤੇ ਕੇਂਦਰ ਸਰਕਾਰ ਨੇ ਨੋਟੀਫਿਕੇਸ਼ਨ ਹੈ ਜਿਹੜਾ ਉਹ ਵਾਪਸ ਲਿਆ ਤੇ ਰੱਦ ਕਰ ਦਿੱਤਾ ਗਿਆ। ਨੋਟੀਫਿਕੇਸ਼ਨ ਜਿਹੜਾ ਇੱਕ ਨਵੰਬਰ ਵੀਹ ਸੌ ਪੱਚੀ ਨੂੰ ਜਾਰੀ ਹੁੰਦਾ ਹੈ, ਸਿੰਡੀਕੇਟ ਤੇ Senate ਮੈਂਬਰਾਂ ਨੂੰ ਦੇ ਜਿਹੜੇ ਆ ਉਹ ਭੰਗ ਕਰਨ ਦਾ ਜਿਹੜਾ ਫੈਸਲਾ ਸੀਗਾ ਉਹ ਕੇਂਦਰ ਨੇ ਹੁਣ ਨੋਟੀਫਿਕੇਸ਼ਨ ਰੱਦ ਕਰ ਦਿੱਤਾ ਹੈ।